ਪਟਿਆਲਾ ਦੇ ਛੋਟੀ ਨਦੀ ਦੇ ਸਥਿਤ ਝੁੱਗੀ ਦੇ ਵਿੱਚ ਬੀਤੀ ਰਾਤ ਵੱਡੀ ਘਟਨਾ ਵਾਪਰੀ, ਜਿੱਥੇ ਕਿ 3 ਕਿਲੋ ਦਾ ਛੋਟਾ ਸਿਲੰਡਰ ਬਲਾਸਟ ਹੋਇਆ। ਝੁੱਗੀ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਝੁੱਗੀ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਫਿਲਹਾਲ ਸੂਚਨਾ ਮਿਲਣ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ 1 ਘੰਟਾ ਕਾਫੀ ਮਿਹਨਤ ਕਰਨ ਮਗਰੋਂ ਅੱਗ ਦੇ ਉੱਪਰ ਕਾਬੂ ਪਾਇਆ। ਇਸ ਅੱਗ ਦੇ ਵਿੱਚ 3 ਕਿਲੋ ਦਾ ਛੋਟਾ ਸਿਲੰਡਰ ਬਲਾਸਟ ਹੋਇਆ ਤੇ ਇੱਕ ਵੱਡੇ ਸਿਲੰਡਰ ਨੂੰ ਬਲਾਸਟ ਹੋਣ ਤੋਂ ਫਾਇਰ ਬ੍ਰਿਗੇਡ ਨੇ ਬਚਾਇਆ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਦਿਓਰ ਨੇ ਇਸ ਸਿਲੰਡਰ ਨੂੰ ਆਪਣੀ ਭਾਬੀ ਦੀ ਝੁੱਗੀ ਦੇ ਵਿੱਚ ਆ ਕੇ ਸ਼ਰਾਬ ਦੇ ਨਸ਼ੇ ਦੇ ਵਿੱਚ ਅੱਗ ਲਗਾ ਦਿੱਤੀ ਸੀ, ਜਿਸ ਤੋਂ ਬਾਅਦ ਛੋਟਾ ਸਿਲੰਡਰ ਬਲਾਸਟ ਹੋਇਆ, ਜਿਸ ਦੇ ਨਾਲ ਇੱਕ ਵੱਡੀ ਘਟਨਾ ਵਾਪਰੀ ਅਤੇ ਫਿਲਹਾਲ ਜਾਨੀ ਨੁਕਸਾਨ ਤੋਂ ਬਚਾਅ ਹੋਇਆ।
ਹਾਂਜੀ ਸਰ, ਰਾਤੀ ਅੱਗ ਲੱਗੀ ਹੈ, ਕੀ ਮੈਟਰ ਕੀ ਕੋਈ ਸਿਲੰਡਰ ਬਾਰੇ ਦੀ ਗੱਲ ਸਾਹਮਣੇ ਆ ਰਹੀ ਹੈ?
ਸਰ, ਸਾਡੇ ਕੋਲ ਕੋਈ 9:55 ਤੇ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ 'ਤੇ ਅੱਗ ਲੱਗ ਗਈ ਅਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ ਅਤੇ ਉਸ ਤੋਂ ਤੁਰੰਤ ਮੌਕੇ 'ਤੇ ਕਾਰਵਾਈ ਕਰਦੇ ਹੋਏ ਸਾਡੀਆਂ ਦੋ ਟੀਮਾਂ ਨਾਲ ਦੀ ਨਾਲ ਰਵਾਨਾ ਹੋਈਆਂ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਇੱਕ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ 2-2.5 ਕਿਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ ਅਤੇ ਵੱਡਾ ਸਿਲੰਡਰ ਅਸੀਂ ਬਚਾ ਲਿਆ। ਵੱਡਾ ਸਿਲੰਡਰ ਵੀ ਪਿਆ ਸੀ, ਜੋ ਦੂਜੇ ਸਿਲੰਡਰ ਨਾਲ ਧਮਾਕੇ ਨਾਲ ਕਾਫੀ ਦੂਰ ਜਾ ਕੇ ਗਿਰ ਗਿਆ, ਜਿਸ ਨੂੰ ਬਾਅਦ 'ਚੋਂ ਲੱਭਿਆ ਗਿਆ, ਲੱਭ ਕੇ ਠੀਕ ਕੀਤਾ।
ਇਹਨਾਂ ਕੋਈ ਵੀ ਜਾਨੀ ਨੁਕਸਾਨ ਨਹੀਂ, ਕੋਈ ਪਰਿਵਾਰ ਵਿੱਚ ਸੀ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾਂਦਾ ਇਸ 'ਚ ਕੋਈ ਵੀ ਝੌਂਪੜੀ ਦੇ ਵਿੱਚ ਹੀ ਅੱਗ ਸੀਗੀ ਅਤੇ ਦੱਸਣਯੋਗ ਹੈ ਕਿ ਉੱਥੇ ਜਿਹੜੇ ਮਾਲਕਾਂ ਦੇ ਕਹਿਣ ਅਨੁਸਾਰ ਕੋਈ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾ ਤੀ ਹੈ, ਸ਼ਰਾਬ ਪੀ ਕੇ ਅੱਗ ਲਗਾਈ ਹੈ, ਕਹਿਣ ਅਨੁਸਾਰ ਉਹਨਾਂ ਦੇ। ਬਾਕੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਉਹਨਾਂ ਦੀ, ਉਸ ਤੋਂ ਬਾਅਦ ਦੱਸਿਆ ਜਾਵੇਗਾ।